आप देख रहे हैं V M Khabar fast seven channel, जहां सच सबसे पहले।
ਮੇਰਾ ਨਾਮ ਸਤਪਾਲ ਸਿੰਘ ਲੋਹਾਰਾ, ਵਾਰਡ ਨੰਬਰ ਅਠੱਤੀ। ਮੈਂ ਕਾਂਗਰਸ ਪਾਰਟੀ ਤੋਂ ਇਸ ਇਲਾਕੇ ਤੋਂ ਉਮੀਦਵਾਰ ਹਾਂ ਤੇ ਅੱਜ ਮੈਂ ਇਸ ਮਹੱਲੇ ਬੇਗੋਆਣੇ ਦੇ ਵਿੱਚ ਇਲਾਕਾ ਨਿਵਾਸੀਆਂ ਨੇ, ਸਮੁੱਚੀ ਭਰਾਵਾਂ ਨੇ ਇਕੱਠ ਕਰਕੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਸੀ ਤੇ ਇੱਥੇ ਜਿਹੜੀਆਂ ਪ੍ਰੋਬਲਮ ਇਹਨਾਂ ਨੇ ਮੈਨੂੰ ਦੱਸੀਆਂ ਨੇ, ਮੈਂ ਉਸ ਪ੍ਰੋਬਲਮਾਂ ਨੂੰ ਵਚਨਬੱਧ ਹਾਂ ਇਹਨਾਂ ਨੂੰ ਪੂਰਾ ਕਰਨ ਦਾ ਤੇ ਇਹਨਾਂ ਨੂੰ ਮੈਂ ਵਿਸ਼ਵਾਸ ਦਵਾ ਕੇ ਚੱਲਿਆ ਕਿ ਕੰਮਾਂ ਦੀ ਫਿਕਰ ਨਾ ਕਰਿਓ, ਆਪਣੀ ਸਮਝ ਦੇ ਨਾਲ ਵੋਟ ਪਾਉਣੀ ਆ, ਵੋਟ ਨੂੰ ਖਰਾਬ ਨਾ ਕਰਿਓ ਕਿ ਜਿਹੜੇ ਤਿੰਨ ਸਾਲ ਗੁਜ਼ਰੇ ਨੇ, ਲੋਕਾਂ ਨੇ ਬੜਾ ਮਾੜਾ ਸਮਾਂ ਲੰਘਿਆ, ਉਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਕੰਮ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਕਿਵੇਂ ਹੁੰਦੇ ਸੀ। ਇਹ ਤਿੰਨ ਸਾਲ ਦੇ ਵਿੱਚ ਡਿਵੈਲਪਮੈਂਟ ਤਾਂ ਜ਼ੀਰੋ ਹੋ ਚੁੱਕੀ ਹੈ, ਜਿਹੜੀ ਕਰਪਸ਼ਨ ਚੌਗੁਣੀ ਵੱਧ ਗਈ। ਇਸ ਕਰਕੇ ਸੰਗਤ ਨੂੰ ਬੇਨਤੀ ਕੀਤੀ ਆ ਵੀ ਜਿਹੜਾ ਆਪਾਂ ਤਿੰਨ ਸਾਲ ਦਾ ਭੋਗਿਆ ਸੰਤਾਪ, ਉਹ ਹੁਣ ਅੱਗੇ ਤੋਂ ਨਾ ਭੋਗੀਏ, ਕਿ ਇਹਨਾਂ ਦਾ ਹੁਣ ਸਾਲ ਡੇਢ ਸਾਲ ਰਹਿ ਗਿਆ, ਸਾਲ ਬਾਅਦ ਤਾਂ ਵੈਸੇ ਹੀ ਕੰਮ ਠੱਪ ਹੋ ਜਾਂਦੇ ਆ। ਤੇ ਇਸ ਕਰਕੇ ਮੈਂ ਸੰਗਤ ਨੂੰ ਬੇਨਤੀ ਕਰਕੇ ਚੱਲਿਆ ਵੀ ਤਕੜੇ ਹੋ ਕੇ ਕਾਂਗਰਸ ਪਾਰਟੀ ਨੂੰ ਸਪੋਰਟ ਕਰਕੇ ਕਾਂਗਰਸ ਪਾਰਟੀ ਦੀਆਂ ਸੀਟਾਂ ਵੱਧ ਤੋਂ ਵੱਧ ਜਿਤਾ ਕੇ ਮੇਅਰ ਬਣਾਈਏ ਲੁਧਿਆਣਾ ਦੇ। ਜਦੋਂ ਆਪਣਾ ਮੇਅਰ ਹੋਇਆ ਤਾਂ ਕਾਰਪੋਰੇਸ਼ਨ ਦੇ ਵਿੱਚ ਕੰਮ ਦੀ ਕੋਈ ਦਿੱਕਤ ਨਹੀਂ ਰਹਿਣੀ।